ਵੀਹਵੀਂ ਪੌੜੀ ਬੜੀ ਹੀ ਖਾਸ ਹੈ ਜੀ। ਇਸ ਪੌੜੀ ਵਿੱਚ ਪੁੰਨ ਪਾਪਾਂ, ਪੁੰਨ ਜਾਂ ਪਾਪ, ਉਹਨਾਂ ਦੀ ਮਹੱਤਤਾ ਦੀ ਗੱਲ ਦਿੱਤੇ ਨੇ, ਜਵਾਬ ਦਿੱਤੇ ਨੇ। ਸਵਾਲ ਆਏ ਨੇ ਮਹੱਤਵਪੂਰਨ, ਉਹਨਾਂ ਦੇ ਜਵਾਬ ਦਿੱਤੇ ਨੇ। ਸਵਾਲ ਆਉਂਦੇ ਨੇ, ਪੁੰਨ ਪਾਪ ਹੁੰਦੇ ਵੀ ਹਨ ਜਾਂ ਐਵੇਂ ਹੀ ਡਰਾਇਆ ਜਾਂਦਾ ਹੈ ਜੀ? ਤੇ ਸਵਾਲ ਆਉਂਦਾ, ਜੇ ਮਨ ਪਾਪਾਂ ਨਾਲ ਭਰ ਜਾਵੇ, ਜਿਹੜਾ ਮਨ ਹੈ ਜੇਕਰ ਸਾਡਾ ਪਾਪਾਂ ਦੇ ਨਾਲ ਭਰ ਜਾਵੇ ਤਾਂ ਉਸ ਨੂੰ ਫਿਰ ਧੋਈਏ ਕਿੱਦਾਂ? ਜਿਹੜਾ ਪਿੱਛੇ ਯਾਰ ਬਣਾਉਣਾ ਬਣਾਇਆ ਸੀ ਨਾ, ਪਹਿਲਾਂ ਪਹਿਲਾਂ ਪਾਪੀ ਸੀਗੇ ਅਸੀਂ, ਪਹਿਲਾਂ ਤੁਧ ਕਹਿੰਦੇ ਸੀ ਪਿਛਲੇ ਪੌੜੀ ਵਿੱਚ, ਜੋ ਤੁਧ ਭਾਵੈ ਸਾਈ ਭਲੀ ਕਾਰ, ਫਿਰ ਯਾਰ ਬਣਿਆ ਤੂੰ ਸਦਾ ਸਲਾਮਤ ਨਿਰੰਕਾਰ। ਹੁਣ ਜੇ ਯਾਰ ਬਣਿਆ ਨਾ, ਉਹ ਤੁਹਾਡੇ ਪਾਪ ਧੋ ਦੇਗਾ ਜੀ। ਕਿਵੇਂ ਧੋਵੇਗਾ? ਆਓ ਇਸ ਵੀਹਵੀਂ ਪੌੜੀ ਨੂੰ ਧਿਆਨ ਨਾਲ ਸਮਝੀਏ ਤੇ ਵਿਚਾਰੀਏ ਤੇ ਆਪਣੀ ਜ਼ਿੰਦਗੀ ਵਿੱਚ ਲਾਗੂ ਕਰੀਏ ਜੀ। ਆਓ ਦੇਖਦੇ ਹਾਂ।